ਲੋਕ ਸਭਾ ਚੋਣਾਂ ਤੋਂ ਪਹਿਲਾਂ ਸਰਕਾਰ ਸਾਹਮਣੇ ਵੱਖ-ਵੱਖ ਮੁਲਾਜ਼ਮ ਜਥੇਬੰਦੀਆਂ ਦੇ ਧਰਨੇ ਪ੍ਰਦਰਸ਼ਨ ਅਤੇ ਜਿੱਦੀ ਮੰਗਾਂ। ਅਜਿਹੇ ਦੇ ਵਿੱਚ ਚਾਹ ਕੇ ਵੀ ਸਰਕਾਰ ਕੋਈ ਗੁੱਸੇ ਵਾਲਾ ਕਦਮ ਨਹੀਂ ਚੁੱਕ ਸਕਦੀ। ਸੋ ਕੈਬਨਿਟ ਮੀਟਿੰਗ ਕਰਕੇ ਸਰਕਾਰ ਨੇ ਅਧਿਆਪਕਾਂ, ਨਰਸਾਂ ਅਤੇ ਬਾਕੀ ਮੁਲਾਜ਼ਮਾਂ ਦੀਆਂ ਮੰਗਾਂ ਮੰਨਣ ਲਈ ਇੱਕ ਸਬ ਕਮੇਟੀ ਬਣਾ ਦਿੱਤੀ ਹੈ, ਜੋ ਵਿਚਾਰ ਵਟਾਂਦਰੇ ਤੋਂ ਬਾਅਦ ਸਿਫਾਰਿਸ਼ ਕਰੇਗੀ। ਮੀਟਿੰਗ ਦੇ ਵਿੱਚ ਫੈਸਲਾ ਕੀਤਾ ਗਿਆ ਕਿ ਇਕਵੰਜਾ ਸੌ ਅਠੱਤਰ ਅਧਿਆਪਕਾਂ ਨੂੰ ਅਕਤੂਬਰ ਦੋ ਹਜ਼ਾਰ ਉੱਨੀ ਤੋਂ ਰੈਗੂਲਰ ਕੀਤਾ ਜਾਵੇਗਾ। ਅਠਾਸੀ ਸੌ ਇਕਵੰਜਾ ਅਧਿਆਪਕਾਂ ਨੂੰ ਪੱਕਾ ਕਰਨ ਲਈ ਸਰਕਾਰ ਨੇ ਤਿੰਨ ਸਾਲ ਤੋਂ ਘਟਾ ਕੇ ਦੋ ਸਾਲ ਦਾ ਸਮਾਂ ਕਰ ਦਿੱਤਾ ਹੈ।
ਇਹਨਾਂ ਦੀ ਇੱਕ ਕਮੇਟੀ ਬਣਾਤੀ ਆ, ਤਿੰਨਾਂ ਮਹੀਨਿਆਂ 'ਚ ਕਮੇਟੀ ਨੇ ਰਿਪੋਰਟ ਦੇਣੀ ਆ। ਸੋ ਪੰਜ ਮੈਂਬਰ ਇਹਨਾਂ ਦੇ ਯੂਨੀਅਨ ਦੇ ਨੇ, ਤਿੰਨ ਮੈਂਬਰ ਜਿਹੜੇ ਨੇ ਸਰਕਾਰੀ ਅਫਸਰ ਨੇ, ਉਹਦੇ 'ਚ ਕੈਬਨਿਟ ਸਬ ਕਮੇਟੀ ਨੂੰ ਇਹ ਰਿਪੋਰਟ ਦੇਣਗੇ। ਸੋ ਜਿਹੜੀ ਕਮੇਟੀ ਦੀ ਰਿਪੋਰਟ ਹੋਏਗੀ, ਸ- ਜਿਹੜੀ ਕੈਬਨਿਟ ਸਬ ਕਮੇਟੀ ਆ, ਉਹਨੂੰ ਇਹ ਰਿਪੋਰਟ ਆਪਣੀ ਦੇਣਗੇ ਤਿੰਨਾਂ ਮਹੀਨਿਆਂ ਦੇ ਵਿੱਚ ਵਿੱਚ। ਜਿਹੜੀ ਵੀ ਇਹਨਾਂ ਦੀਆਂ ਡਿਮਾਂਡਸ ਨੇ, ਉਹ ਕਮੇਟੀ ਜੋ ਵੀ ਡਿਸੀਜਨ ਭੇਜੇਗੀ ਸਬ ਕਮੇਟੀ ਕੋਲ, ਕੈਬਨਿਟ ਦੀ ਕੋਲ, ਉਹਦੇ ਤੇ ਵਿਚਾਰ ਹੋਏਗਾ। ਉਹੋ ਹੀ ਜੋ ਹੋਏਗਾ ਵਿਚਾਰ ਕਰਕੇ ਉਹ ਫਿਰ ਸੀਐਮ ਸਾਹਿਬ ਨਾਲ ਮੀਟਿੰਗ ਕਰਕੇ ਤੇ ਕੈਬਨਿਟ 'ਚ ਜਾਊਗਾ।
ਇਸ ਦੇ ਨਾਲ ਹੀ ਹੜਤਾਲੀ ਨਰਸਾਂ ਅਤੇ ਦੂਜੇ ਮੁਲਾਜ਼ਮਾਂ ਨੂੰ ਭਰੋਸੇ ਦੇ ਵਿੱਚ ਲੈਣ ਦਾ ਯਤਨ ਕੀਤਾ ਗਿਆ। ਠੇਕਾ ਆਧਾਰਿਤ ਨਰਸਿੰਗ ਸਟਾਫ ਦਾ ਵੀ ਪ੍ਰੋਬੇਸ਼ਨ ਪੀਰੀਅਡ ਤਿੰਨ ਸਾਲ ਤੋਂ ਘਟਾ ਕੇ ਦੋ ਸਾਲ ਕੀਤਾ ਗਿਆ। ਇਸੇ ਤਰ੍ਹਾਂ ਪੰਜਾਬ ਦੇ ਸਿਹਤ ਮੰਤਰੀ ਬ੍ਰਹਮ ਮਹਿੰਦਰਾ, ਸਿੱਖਿਆ ਮੰਤਰੀ OP soni ਤੇ ਸਹਿਕਾਰਤਾ ਮੰਤਰੀ ਸੁਖਜਿੰਦਰ ਨੇ ਦੱਸਿਆ ਕਿ ਅਧਿਆਪਕਾਂ ਦੇ ਬਾਕੀ ਮਾਮਲਿਆਂ ਦੇ ਹੱਲ ਵਾਸਤੇ ਅੱਠ ਮੈਂਬਰੀ ਕਮੇਟੀ ਫੈਸਲਾ ਕਰੇਗੀ ਅਤੇ ਤਿੰਨ ਮਹੀਨੇ ਬਾਅਦ ਉਹ ਕਮੇਟੀ ਮੰਤਰੀਆਂ ਦੀ ਸਬ ਕਮੇਟੀ ਨੂੰ ਆਪਣੀ ਰਿਪੋਰਟ ਦੇਵੇਗੀ। ਮੰਤਰੀ ਮੰਡਲ ਦੀ ਸਬ ਕਮੇਟੀ ਨੇ ਮੁੱਖ ਮੰਤਰੀ Captain Amarinder Singh ਨਾਲ ਰਾਏ ਕਰਨ ਤੋਂ ਬਾਅਦ ਅੰਤਿਮ ਫੈਸਲਾ ਲੈਣਾ ਹੈ।
ਜਿਹੜੀਆਂ ਨਰਸਿਸ ਦਾ ਹੈਗਾ ਸਰ, ਨਰਸਿਸ ਦਾ ਵੀ ਕੈਬਨਿਟ ਨੇ ਫੈਸਲਾ ਕੀਤਾ ਕਿ ਇਹਨਾਂ ਨੂੰ ਵੀ ਰੈਗੂਲਰਾਈਜ਼ ਜਿਹੜਾ ਉਹ ਕੀਤਾ ਜਾਏਗਾ। ਕੈਬਨਿਟ ਨੇ ਹੋਰ ਤਾਂ ਮਸਲੇ ਜਿਹੜੇ ਹੈ ਔਰ ਜਿੰਨੇ ਵੀ ਬਾਕੀ EMPLOYEES ਦੇ ਮਸਲੇ ਹੈ, ਕੈਬਨਿਟ ਨੇ ਫੈਸਲਾ ਕੀਤਾ ਕਿ ਨੱਬੇ ਦਿਨਾਂ ਦੇ ਵਿੱਚ ਵਿੱਚ ਇਹ ਸਾਰੇ ਮਸਲੇ ਜਿਹੜੇ ਹੈ, ਕਿਉਂਕਿ ਇਹਨਾਂ ਦੀਆਂ ਜਿਹੜੀਆਂ EMPLOYEES ਦੀਆਂ ਡਿਮਾਂਡਸ ਹੈ, ਇਹਨਾਂ ਦੇ ਦੋ ਪਹਿਲੂ ਹੈ, ਕੁਝ ਕੁਝ ਦੇ ਫਾਈਨੈਂਸ਼ੀਅਲ ਇੰਪਲੀਕੇਸ਼ਨਸ ਹੈ, ਕੁਝ ਨਾਨ ਫਾਈਨੈਂਸ਼ੀਅਲ ਡਿਮਾਂਡਸ ਹੈ, ਔਰ ਇੱਕ ਕੈਬਨਿਟ ਸਬ ਕਮੇਟੀ ਬਣਾ ਦਿੱਤੀ ਗਈ ਹੈ। ਉਹਨਾਂ ਨੂੰ ਨੱਬੇ ਦਿਨ ਦਾ ਟਾਈਮ ਦਿੱਤਾ ਕਿ ਨੱਬੇ ਦਿਨਾਂ ਦੇ ਵਿੱਚ ਵਿੱਚ ਇਹ ਸਾਰੇ ਜਿਹੜੇ ਹੈ ਸਟੇਕ ਹੋਲਡਰਸ ਨਾਲ ਮੁਲਾਕਾਤ ਕਰਕੇ ਔਰ ਇਹਦਾ ਕੋਈ ਨਾ ਕੋਈ ਫੈਸਲਾ ਜਿਹੜਾ ਉਹ ਹੋ ਜਾਏ। ਸਰ,
ਜੀ, ਇੱਕ ਡੀਏ ਦਾ ਵੀ ਨੋਟੀਫਿਕੇਸ਼ਨ ਜਿਹੜਾ ਹੈਗਾ ਉਹ ਜਾਰੀ ਕਰ ਦਿੱਤਾ।
ਡੀਏ ਜਿਹੜਾ ਸੀਗਾ ਉਹ ਆਲਰੇਡੀ ਛੇ ਤੋਂ ਸੱਤ ਪਰਸੈਂਟ ਜਿਹੜਾ ਉਹ ਕਰ ਦਿੱਤਾ ਗਿਆ ਸਭ।
ਜੀ।
ਤੇ ਇੱਕ ਇੱਟਾਂ ਦੇ ਭੱਠੇ ਵੀ ਸ਼ੁਰੂ ਕੀਤੇ ਜਾ ਰਹੇ ਨੇ ਸਰ।
ਉਹਨਾਂ ਇੱਟਾਂ ਦੇ ਭੱਠਿਆਂ ਦਾ ਕੋਈ ਸੈਂਟਰਲ ਜਿਹੜੀ ਜਿਹੜੀ ਉਹ ਗ੍ਰੀਨ ਟ੍ਰਾਈਬਿਊਨਲ ਤੋਂ ਜਿਹੜਾ ਆਇਆ ਸੀ, ਇਹਨਾਂ ਨੂੰ ਛੇ ਮਹੀਨੇ ਦਾ ਜਾਂ ਸੱਤ ਮਹੀਨੇ ਦਾ ਇੱਕ ਕਿਸਮ ਦਾ ਛੋਟ ਦੇ ਦਿੱਤੀ ਗਈ ਹੈ ਕਿ ਛੇ ਮਹੀਨਿਆਂ ਦੇ ਵਿੱਚ ਵਿੱਚ ਸਾਰੇ ਇੱਟਾਂ ਦੇ ਭੱਠੇ ਜਿਹੜੇ ਆ ਉਹ ਆਪਣੇ ਆਪ ਨੂੰ ਗ੍ਰੀਨ ਟ੍ਰਾਈਬਿਊਨਲ ਦਾ ਜਿਹੜਾ ਕਾਨੂੰਨ ਹੈ ਉਹਦੇ ਵਿੱਚ ਲੈ ਆਉਣ।
ਸਰਕਾਰ ਬੇਸ਼ੱਕ ਸਾਰੇ ਮੁਲਾਜ਼ਮ ਵਰਗ ਦੀਆਂ ਮੰਗਾਂ ਮੰਨਣ ਦਾ ਦਮ ਭਰ ਰਹੀ ਹੈ, ਪਰ ਭਰੋਸਾ ਅਕਤੂਬਰ ਦੋ ਹਜ਼ਾਰ ਉੱਨੀ ਦਾ ਦੇ ਰਹੀ ਹੈ, ਜਦ ਲੋਕ ਸਭਾ ਚੋਣਾਂ ਦਾ ਅਮਲ ਵੀ ਮੁੱਕ ਜਾਵੇਗਾ। ਇਸ ਕਰਕੇ ਮੁਜ਼ਾਹਰਾਕਾਰੀ ਮੁਲਾਜ਼ਮ ਪੂਰੀ ਤਰ੍ਹਾਂ ਭਰੋਸਾ ਨਹੀਂ ਕਰ ਰਹੇ। ਉਂਝ ਸਾਂਝਾ ਮੁਲਾਜ਼ਮ ਮੰਚ ਯਾਨੀ ਚੰਡੀਗੜ੍ਹ ਸਿਵਲ ਸਕੱਤਰੇਤ ਅਤੇ ਪੰਜਾਬ ਸਰਕਾਰ ਦੇ ਮੁੱਖ ਦਫ਼ਤਰ ਤੋਂ ਇਲਾਵਾ ਸਾਰੇ ਦਫ਼ਤਰਾਂ ਦੇ ਵਿੱਚ ਸੱਤ ਮਾਰਚ ਤੋਂ ਅਣਮਿੱਥੇ ਸਮੇਂ ਦੀ ਕਲਮ ਛੋੜ ਹੜਤਾਲ ਦਾ ਐਲਾਨ ਕਰ ਦਿੱਤਾ ਗਿਆ ਹੈ। ਚੰਡੀਗੜ੍ਹ ਤੋਂ Daily Post Punjabi ਲਈ ਅਮਨਦੀਪ ਠਾਕੁਰ ਦੀ ਰਿਪੋਰਟ।
ਕੀ ਤੁਹਾਡਾ ਵੀ ਕੈਨੇਡਾ ਦਾ ਵੀਜ਼ਾ ਰਿਫਿਊਜ਼ ਹੋ ਚੁੱਕਾ ਹੈ ਜਾਂ ਤੁਹਾਡੇ ਆਈਲੈਟਸ ਵਿੱਚ ਘੱਟ ਬੈਂਡ ਕਰਕੇ ਤੁਹਾਡਾ ਕੈਨੇਡਾ ਵਿੱਚ ਦਾਖਲਾ ਨਹੀਂ ਹੋ ਪਾ ਰਿਹਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੀ ਐਕਸਪਰਟ ਟੀਮ ਦੇ ਨਾਲ, ਜੋ ਕਿ ਤੁਹਾਡੀ ਕੇਸ ਦੀ ਅਸੈਸਮੈਂਟ ਕਰਕੇ ਬੜੀ ਪਾਰਦਰਸ਼ਤਾ ਨਾਲ ਤੁਹਾਨੂੰ ਦੱਸ ਪਾਏਗੀ ਕਿ ਤੁਹਾਡੀ ਐਲੀਜੀਬਿਲਿਟੀ ਕਿਹੜੀ ਕੰਟਰੀ ਵਿੱਚ ਬਣ ਰਹੀ ਹੈ, ਅਗਰ ਕੈਨੇਡਾ ਵਿੱਚ ਬਣ ਰਹੀ ਹੈ ਤੇ ਕੀ ਰਿਕੁਆਇਰਮੈਂਟ ਹੈ। ਸੋ ਤੁਸੀਂ ਸਾਡੇ ਨਾਲ ਸੰਪਰਕ ਕਰੋ ਔਰ ਕੈਨੇਡਾ ਜਾਣ ਦੇ ਆਪਣੇ ਸੁਪਨੇ ਨੂੰ ਪੂਰਾ ਕਰੋ।